ਸੁਖਬੀਰ ਬਾਦਲ ਦਾ ਭੁਲੇਖਾ ਦੂਰ ਕਰਨ ਲੱਗਿਆ ਤੇ ਤੁਹਾਡੇ ਤੋਂ ਸਾਥ ਮੰਗਦਾ, ਕਿਉਂਕਿ ਸੁਖਬੀਰ ਬਾਦਲ ਨੂੰ ਤੁਸੀਂ ਮਾਫ ਕਰਨਾ ਕਿ ਸਜ਼ਾ ਜਿਹੜੀ ਚੱਲ ਰਹੀ ਆ ਉਹਨੂੰ ਲਗਾਤਾਰ ਤਾਂ ਜਾਰੀ ਰੱਖਣੀ ਹੈ, ਤੁਸੀਂ ਫੈਸਲਾ ਕਰਨਾ। ਪਰ ਮੈਂ ਕਹਿਣਾ ਕਿ ਸੁਖਬੀਰ ਬਾਦਲ ਨੇ ਕੋਈ ਜਾਣੇ ਅਣਜਾਣੇ 'ਚ ਗਲਤੀ ਨਹੀਂ ਕੀਤੀ ਤੇ ਨਾ ਕੋਈ ਇਕੱਲਾ ਗੁਨਾਹ ਕੀਤਾ। ਦੋਸਤੋ, ਪਹਿਲਾਂ ਕਹਾਣੀ ਸੁਣਿਓ ਕਿ ਰਮਾਇਣ ਦੀ, ਜਿਹੜੀ ਅਦਾਲਤ ਦੇ ਵਿੱਚ ਆਸਾਰਾਮ ਵਰਗੇ ਸਾਧ ਨੂੰ ਸਜ਼ਾ ਕਰਾਉਣ ਵੇਲੇ ਇੱਕ ਵਕੀਲ ਨੇ ਸੁਣਾਈ ਸੀ। ਤੇ ਵਕੀਲ ਨੇ ਕਿਹਾ ਕੀ ਸੀ? ਉਹ ਕਹਿੰਦਾ ਕੀ ਇੱਕ ਕਰਮ ਤਿੰਨ ਤਰ੍ਹਾਂ ਦੇ ਹੁੰਦੇ ਆ। ਸਭ ਤੋਂ ਪਹਿਲਾਂ ਜਿਹੜਾ ਕੁਕਰਮ ਆ, ਉਹਨੂੰ ਕਹਿੰਦਾ ਕੀ ਆ, ਪਾਪ ਕਿਹਾ ਜਾਂਦਾ, ਤੇ ਉਹ ਪਾਪ ਜਿਹੜਾ ਕੀ ਆ ਜਾਣੇ ਅਣਜਾਣੇ 'ਚ ਹੋ ਜਾਂਦਾ, ਉਹਦੀ ਮਾਫੀ ਮਿਲ ਸਕਦੀ ਆ। ਇਹ ਕਹਿ ਕੌਣ ਰਿਹਾ ਸੀ? ਇਹ ਸ਼ਿਵਜੀ ਦੱਸ ਰਿਹਾ ਕਿਹਨੂੰ? ਪਾਰਵਤੀ ਨੂੰ। ਕਿਉਂਕਿ ਰਾਵਣ ਕੀ ਆ, ਉਹਦਾ ਪਰਮ ਭਗਤ ਸੀ, ਤੇ ਜਦੋਂ ਰਾਮ ਨੇ ਕਹਿੰਦੇ ਰਾਵਣ ਦਾ ਵਧ ਕਰਤਾ ਸੀ ਪਰ ਉਹਨੂੰ ਮੋਕਸ਼ ਨਹੀਂ ਮਿਲਿਆ, ਉਹ ਭਟਕਦਾ ਤੁਰਿਆ ਫਿਰਿਆ ਤੇ ਭਟਕਦੇ ਨੂੰ ਦੇਖ ਕੇ ਪਾਰਵਤੀ ਨੇ ਸ਼ਿਵਜੀ ਨੂੰ ਸਵਾਲ ਕੀਤਾ ਸੀ ਕਿ ਮਹਾਰਾਜ ਦੱਸੋ, ਤੁਹਾਡਾ ਪਰਮ ਭਗਤ ਆ ਰਾਵਣ, ਤੁਸੀਂ ਮਾਫ ਕਿਉਂ ਨਹੀਂ ਕਰ ਰਹੇ? ਤੇ ਰਾਵਣ ਤੇ ਹੁਣ ਸੁਖਬੀਰ ਬਾਦਲ ਦਾ ਕੰਪੈਰੀਜ਼ਨ ਕਰਨ ਲੱਗਿਆ। ਕਿਹਾ ਕੀ ਸੀ ਸ਼ਿਵਜੀ? ਕਹਿੰਦਾ ਕੀ ਹੈ? ਕਹਿੰਦਾ ਕੁਕਰਮ ਤਿੰਨ ਤਰ੍ਹਾਂ ਦੇ ਹੁੰਦੇ ਆ, ਜਿਨ੍ਹਾਂ ਚੋਂ ਇੱਕ ਕੁਕਰਮ ਕਹਿੰਦਾ ਮਾਫ ਨਹੀਂ ਕੀਤਾ ਜਾ ਸਕਦਾ। ਤਿੰਨੇ ਕੁਕਰਮ ਫਿਰ ਪੁੱਛਦੀ ਆ ਪਾਰਵਤੀ ਕਿਹੜੇ? ਪਹਿਲੇ ਤਾਂ ਉਹ ਕਹਿੰਦਾ ਪਾਪ ਹੁੰਦਾ, ਜਿਹੜਾ ਕੀ ਆ ਜਾਣੇ ਅਣਜਾਣੇ ਚ ਹੋ ਗਿਆ, ਉਹਦੀ ਕੀ ਆ ਮਾਫੀ ਵੈਸੇ ਬਿਨਾਂ ਮੰਗੇ ਤੋਂ ਵੀ ਮਿਲ ਜਾਂਦੀ ਆ, ਦਰਗਾਹ ਦੇ ਵਿੱਚੋਂ ਵੀ ਮਿਲ ਜਾਂਦੀ ਆ, ਲੋਕ ਵੀ ਮਾਫ ਕਰ ਦਿੰਦੇ ਆ। ਤੇ ਦੂਜਾ ਜਿਹੜਾ ਹੁੰਦਾ ਉਹ ਕੀ ਹੁੰਦਾ? ਅਤੀ ਪਾਪ ਹੁੰਦਾ, ਜਿਹਦੇ ਵਿੱਚ ਕੀ ਆ ਕਤਲ ਆ ਜਾਂਦੇ ਆ, ਬਲਾਤਕਾਰ ਆ ਜਾਂਦੇ ਆ, ਅਪਹਰਨ ਆ ਜਾਂਦੇ ਆ, ਉਹਨਾਂ ਨੂੰ ਵੀ ਮਾਫ ਕੀਤਾ ਜਾ ਸਕਦਾ, ਉਹ ਮਾਫੀ ਭੁੱਲ ਬਖਸ਼ਾਈ ਜਾ ਸਕਦੀ ਆ, ਉਹ ਵੀ ਕੀ ਆ ਮਾਫੀ ਦੇ ਯੋਗ ਹੈਗੇ ਆ। ਪਰ ਜਿਹੜਾ ਤੀਜੀ ਤਰ੍ਹਾਂ ਦਾ ਕੁਕਰਮ ਆ ਨਾ, ਜਿਹੜਾ ਸੁਖਬੀਰ ਬਾਦਲ ਕਿਆਂ ਨੇ ਕੀਤਾ, ਉਹੀ ਰਾਵਣ ਨੇ ਕੀਤਾ ਸੀ। ਇਸੇ ਕਰਕੇ ਕਹਿਣਾ ਸੁਖਬੀਰ ਬਾਦਲ ਰਾਵਣੀ ਆ। ਤੀਜੀ ਤਰ੍ਹਾਂ ਦਾ ਕੁਕਰਮ ਕਿਹੜਾ ਸੀ ਦੋਸਤੋ? ਉਹਨੂੰ ਕੀ ਕਿਹਾ ਗਿਆ? ਮਹਾਪਾਪ। ਮਹਾਪਾਪ ਕਹਿੰਦਾ ਕੀ ਕਿਹਾ? ਜਿਹੜਾ ਮਾਫ ਨਹੀਂ ਕੀਤਾ ਜਾ ਸਕਦਾ, ਜਿਹਦਾ ਪ੍ਰਭਾਵ ਕਹਿੰਦਾ ਪੂਰੀ ਮਨੁੱਖਤਾ ਤੇ ਪੈਂਦਾ। ਤੇ ਪਾਰਵਤੀ ਕਹਿੰਦੀ ਫਿਰ ਰਾਵਣ ਨੇ ਤਾਂ ਇਕੱਲਾ ਅਪਹਰਨ ਨਹੀਂ ਕੀਤਾ ਸੀ, ਉਹਦੀ ਫਿਰ ਏਡੀ ਕਿੱਡੀ ਕੁ ਗਲਤੀ ਹੋ ਗਈ? ਤਾਂ ਫਿਰ ਦੋਸਤੋ ਜਿਹੜਾ ਜਵਾਬ ਉਹਨੂੰ ਸ਼ਿਵਜੀ ਨੇ ਦਿੱਤਾ ਸੀ, ਉਹੀ ਜਵਾਬ ਅੱਜ ਸੁਖਬੀਰ ਬਾਦਲ ਨੂੰ ਆਪਾਂ ਦੇਣਾ। ਉਹ ਕਹਿੰਦਾ ਅਪਹਰਨ ਨਹੀਂ ਕੀਤਾ ਸੀ ਉਹਨੇ। ਅਪਹਰਨ ਕੀ? ਕਹਿੰਦਾ ਜੇ ਰਾਵਣ ਬਣ ਕੇ ਅਪਹਰਨ ਕੀਤਾ ਹੁੰਦਾ ਤਾਂ ਕਹਿੰਦਾ ਮੈਂ ਮਾਫ ਕਰ ਦਿੰਦਾ। ਉਹਨੇ ਇੱਕ ਸਾਧੂ ਦਾ ਭੇਸ ਧਾਰ ਕੇ ਕਹਿੰਦਾ ਕੀ ਹੈ, ਸੀਤਾ ਦਾ ਅਪਹਰਨ ਕੀਤਾ ਸੀ। ਤੇ ਬਾਦਲ ਕਿਆਂ ਨੇ ਆਹੀ ਕੀਤਾ। ਸਾਡੇ ਧਰਮ ਦੇ ਨਾਂ ਦੇ ਉੱਤੇ ਵੋਟਾਂ ਮੰਗ ਕੇ ਸਰਕਾਰਾਂ, ਪੰਥ ਦੇ ਨਾਂ ਤੇ ਬਜ਼ੁਰਗਾਂ ਨੇ ਵੋਟਾਂ ਪਾ ਪਾ ਕੇ ਉਹ ਇਹਨਾਂ ਨੂੰ ਰਾਜ ਸੱਤਾ ਦਿੱਤੀ, ਉਹੀ ਪੰਥ ਨੂੰ ਉਜਾੜ ਕੇ ਧਰਤਾ ਇਹਨਾਂ ਨੇ। ਉਹੀ ਪੰਥ ਕੀ ਆ ਸਾਡਾ ਗਲੀਆਂ ਦੇ ਵਿੱਚ ਰੋਲਿਆ ਗਿਆ, ਉਸੇ ਪੰਥ ਦੇ ਸਿਰਾਂ 'ਚ ਗੋਲੀਆਂ ਮਾਰੀਆਂ ਗਈਆਂ ਤੇ ਕਿਹਾ ਕੀ ਗਿਆ? ਪੁਲਿਸ ਅਣਪਛਾਤੀ ਸੀ। ਹਜੇ ਸੁਖਬੀਰ ਬਾਦਲ ਅੱਜ ਮਾਫੀ ਮੰਗਣ ਲੱਗਿਆ, ਕਹਿੰਦਾ ਕੀ ਇਹਦਾ ਭੁਲੇਖਾ ਦੂਰ ਕਰਨ ਵਾਲਾ। ਭੁਲੇਖਾ ਕੀ ਸੁਖਬੀਰ ਬਾਦਲ ਨੇ ਦੋਸਤੋ ਕਿਹਾ ਕੀ ਅੱਜ ਮਾਫੀ ਦੇ ਵਿੱਚ ਸੁਣਿਆ ਸੀ? ਕਹਿੰਦਾ ਜੇ ਸਾਡੀ ਸਰਕਾਰ ਦੇ ਵਿੱਚ ਬੇਅਦਬੀ ਹੋਈ ਆ। ਉਹ ਜੇ ਕਿਉਂ ਹੋਈ ਆ? ਹੋਈ ਆ ਤੁਹਾਡੀ ਸਰਕਾਰ ਦੇ ਵਿੱਚ।
ਇਹ ਕੋਈ ਕੀ ਆ ਭੁਲੇਖੇ ਵਾਲੀ ਗੱਲ ਨਹੀਂ। ਰੌਲਾ ਦੋਸਤੋ ਨੂੰ ਭੁਲੇਖੇ ਪੈਂਦੇ ਰਹਿੰਦੇ ਆ। ਇਹ ਤਾਂ ਹਰਸਿਮਰਤ ਕੌਰ ਜੀ ਵੀ ਜਿਹੜਾ ਸਵਾਲ ਪੁੱਛਣ ਲੱਗੇ ਆ ਨਾ ਉੱਥੇ ਜਾ ਕੇ ਐਤਕੀਂ ਲੋਕ ਸਭਾ 'ਚ, ਉਹ ਵੀ ਕਹਿੰਦੇ ਕਹਿੰਦੇ ਜਿਹੜਾ ਰਾਜੀਵ ਲੌਂਗੋਵਾਲ ਸਮਝੌਤਾ ਹੋਇਆ ਸੀ ਉਹ ਕਿਹਦੇ 'ਚ ਹੋਇਆ ਸੀ? ਕਹਿੰਦਾ ਭਾਰਤ ਸਰਕਾਰ ਦੇ ਵਿੱਚ ਤੇ ਐਸਜੀਪੀਸੀ 'ਚ ਹੋਇਆ ਸੀ। ਉਹ ਅਕਾਲੀ ਦਲ ਨਾਲ ਹੋਇਆ ਸੀ ਕਿਉਂਕਿ ਅਕਾਲੀ ਦਲ ਦਾ ਹੈੱਡ ਸੀ ਲੌਂਗੋਵਾਲ। ਤੇ ਦੋਸਤੋ ਇਹਨਾਂ ਲੋਕਾਂ ਨੇ ਅਕਾਲੀ ਦਲ ਨੂੰ ਮਾਰ ਕੇ ਧਰਤਾ ਹੋਵੇ, ਜਿਹੜੀ ਕੀ ਆ ਸਾਡੇ ਸਿੱਖਾਂ ਦੀ ਨੁਮਾਇੰਦਾ ਜਮਾਤ ਸੀ, ਜਿਹਦੀ ਅੱਜ ਵੀ ਪੰਜਾਬ ਨੂੰ ਬਚਾਉਣ ਵਾਸਤੇ ਲੋੜ ਆ। ਅੱਜ ਵੀ ਅਕਾਲੀ ਦਲ ਜਿਹੜੀ ਹੈਗੀ ਆ ਸਾਡੀ ਸਿਆਸਤ ਆ, ਉਹਦੇ ਬਿਨਾਂ ਪੰਜਾਬ ਨਹੀਂ ਬਚ ਸਕਦਾ, ਉਹਨੂੰ ਰਿਵਾਈਵ ਕਰਨ ਦੀ ਲੋੜ ਆ। ਪਰ ਰੌਲਾ ਕੀ ਆ? ਰੌਲਾ ਦਾ ਸਵਾਲ ਤਾਂ ਰਹਿਬਰੀ ਦਾ, ਸਵਾਲ ਤਾਂ ਬਾਦਲਾਂ ਦਾ, ਪਰ ਬਾਦਲ ਕੇ ਕੀ ਆ ਕਬਜ਼ਾ ਨਹੀਂ ਛੱਡ ਰਹੇ। ਤੇ ਹੁਣ ਇਸੇ ਕਰਕੇ ਜਿਹੜਾ ਸ਼ਿਵ ਜੀ ਨੇ ਕਿਹਾ ਸੀ ਕਿ ਇਹਨਾਂ ਦਾ ਮਹਾਪਾਪ ਕੀ ਆ, ਜਿਹੜੀ ਚੀਜ਼ ਦਾ ਕਹਿੰਦਾ ਪੂਰੀ ਮਨੁੱਖਤਾ ਤੇ ਪ੍ਰਭਾਵ ਪੈਂਦਾ, ਇੱਕ ਸਾਧੂ ਦੇ ਭੇਸ ਦੇ ਵਿੱਚ ਕਹਿੰਦਾ ਜੇ ਉਹ ਅਪਹਰਨ ਨਾ ਕਰਦਾ, ਰਾਵਣ ਬਣ ਕੇ ਕਰ ਲੈਂਦਾ ਮਾਫ ਸੀ। ਇਹਨਾਂ ਨੇ ਵੀ ਸਾਡੇ ਨਾਲ ਉਹੀ ਕੀਤਾ ਨਾ, ਸਾਡੇ ਧਰਮ ਦੀ ਕੀ ਆ ਠੇਕਾ ਲੈ ਕੇ ਇਹਨਾਂ ਨੇ ਸਾਡੀ ਐਸਜੀਪੀਸੀ ਵਰਗੀ ਸੰਸਥਾ ਕੀ ਆ ਉਜਾੜ ਕੇ ਧਰਤੀ। ਇਹਨਾਂ ਨੇ ਸਾਰੇ ਦੀਆਂ ਤਖਤਾਂ ਦੇ ਜਥੇਦਾਰ ਜਿਹੜੇ ਸੀਗੇ ਉਹ ਕਠਪੁਤਲੀਆਂ ਬਣਾ ਲਏ ਤੇ ਅਖੀਰ ਨੂੰ ਸਾਡੇ ਗੁਰੂ ਗ੍ਰੰਥ ਸਾਹਿਬ ਕੀ ਆ ਗਲੀਆਂ 'ਚ ਰੋਲ ਤੇ ਤੇ ਪੁਲਿਸ ਅਣਪਛਾਤੀ ਕਹਿ ਕੇ ਹਜੇ ਕਹਿੰਦੇ ਸਾਨੂੰ ਮੌਕਾ ਦੇ ਦਿੰਦੇ ਨਾ, ਤੇ ਜੇ ਕੇਸ ਸੀਬੀਆਈ ਤੁਹਾਡੇ ਪ੍ਰੈਸ਼ਰ ਕਰਕੇ ਨਾ ਜਾਂਦਾ ਸੀਬੀਆਈ ਕੋਲੇ, ਅਸੀਂ ਕਹਿੰਦੇ ਇਨਸਾਫ ਦੇ ਦਿੰਦੇ, ਅਸੀਂ ਸਜ਼ਾ ਦੇ ਦਿੰਦੇ। ਇਹ ਸਜ਼ਾ ਦਿੰਦੇ ਸੀ? ਦੱਸਿਓ ਜਰੂਰ ਕਮੈਂਟ ਕਰਕੇ। ਤੇ ਜੇ ਨਹੀਂ ਕਰਦੇ ਤਾਂ ਤੁਸੀਂ ਬਾਦਲ ਕਿਆਂ ਨੂੰ ਮਾਫੀ ਦੇਣ ਦੇ ਹੱਕ 'ਚ ਹੀ ਹੋ। ਪਰ ਮੈਂ ਬਾਦਲ ਕਿਆਂ ਨੂੰ ਕੀ ਆ ਹੱਕ 'ਚ ਨਹੀਂ ਮਾਫੀ ਦੇਣ ਦੇ, ਪਰ ਅਕਾਲੀ ਦਲ ਨੂੰ ਇਹਦੀ ਸਜ਼ਾ ਨਹੀਂ ਮਿਲਣੀ ਚਾਹੀਦੀ, ਕਿਉਂਕਿ ਅਕਾਲੀ ਦਲ ਨਾਲ ਸਾਡੇ ਵੱਡ ਵਡੇਰੇ ਬਜ਼ੁਰਗ ਜੁੜੇ ਹੋਏ ਸੀ। ਰੌਲਾ ਤਾਂ ਬਾਦਲ ਕਿਆਂ ਦੀ ਰਹਿਬਰੀ ਦੇ ਉੱਤੇ ਕੀ ਆ ਕੁਐਸਚਨ ਚਿੰਨ੍ਹ ਲੱਗਿਆ ਹੋਇਆ। ਇਸੇ ਕਰਕੇ ਕਹਿਣਾ ਕਿ ਬਾਦਲ ਕੇ ਜੇ ਕੀ ਆ ਲਾਂਭੇ ਹੋ ਜਾਂਦੇ ਤੇ ਅੱਜ ਵੀ ਹੋ ਜਾਣ, ਛੱਡ ਦੇ ਉਹ ਖਹਿੜਾ। ਸੁਖਬੀਰ ਬਾਦਲ ਨੂੰ ਵੀ ਇੱਕੋ ਗੱਲ ਕਹਿਣੇ ਆ ਕਿ ਤੂੰ ਖਹਿੜਾ ਛੱਡ ਦੇ। ਅਕਾਲੀ ਦਲ ਦੇ ਵਿੱਚ ਚੰਗੇ ਲੋਕ ਜਿਹੜੇ ਹੈਗੇ ਅਜੇ ਵੀ ਬੜੇ ਅਕਾਲੀ ਚੰਗੇ ਬੈਠੇ ਆ, ਜੇ ਕਿਤੇ ਖੜੇ ਹੋ ਕੇ ਤੁਰ ਪੈਣ ਪਰ ਇਹ ਖਹਿੜਾ ਨਹੀਂ ਛੱਡਦਾ। ਇਸੇ ਕਰਕੇ ਇਹਨੂੰ ਕਦੇ ਮਾਫੀ ਵੀ ਨਹੀਂ ਮਿਲਣੀ। ਇਹ ਵੀ ਗੱਲ ਯਾਦ ਰੱਖਿਓ। ਜੇ ਇਸ ਗੱਲ ਨਾਲ ਸਹਿਮਤ ਹੋ ਤਾਂ ਦੱਸਿਓ ਜ਼ਰੂਰ, ਕਿਉਂਕਿ ਦੋਸਤੋ ਝੁੰਦਾ ਕਮੇਟੀ ਬਣਾ ਲਓ, ਕੋਈ ਹੋਰ ਬਣਾ ਲਓ, ਜਿੰਨਾ ਮਰਜ਼ੀ ਕੁਝ ਬਣਾਈ ਚੱਲੋ, ਜਿੰਨੀਆਂ ਮਰਜ਼ੀ ਸਿਫਾਰਸ਼ਾਂ ਕਰੀ ਚੱਲੋ, ਜਿੰਨਾ ਮਰਜ਼ੀ ਇਹਨਾਂ ਨੂੰ ਮੱਤ ਦੇ ਲਓ। ਇਹਨਾਂ ਨੇ ਇੱਕ ਚੀਜ਼ ਕੀ ਆ ਬਣਾ ਰੱਖੀ ਆ ਆਪਦੇ ਮਨ ਕਨੀਓ ਕਿ ਸਾਡੇ ਤੋਂ ਬਿਨਾਂ ਅਕਾਲੀ ਦਲ ਚੱਲ ਨਹੀਂ ਸਕਦਾ। ਇਹ ਅਕਾਲੀ ਦਲ ਬਹੁਤ ਕੀ ਔਖੇ ਟਾਈਮਾਂ ਚੋਂ ਲੰਘ ਕੇ ਆਇਆ ਤੇ ਹੁਣ ਵੀ ਕੀ ਆ ਲੰਘ ਜਾਣਾ, ਪਰ ਜਿੱਦੇ ਬਾਦਲ ਕੇ ਇਹ ਤੋਂ ਲਾਂਭੇ ਹੋ ਗਏ। ਤੇ ਲਾਂਭੇ ਕਰਨ ਵਾਸਤੇ ਤੁਹਾਨੂੰ ਸਾਰਿਆਂ ਨੂੰ, ਖਾਸ ਤੌਰ ਤੇ ਅਕਾਲੀਆਂ ਨੂੰ ਜਿਹੜੇ ਅੱਜ ਵੀ ਉਹਨਾਂ ਦੇ ਕੀ ਆ ਪਿਛਲੱਗ ਬਣੇ ਬੈਠੇ ਆ। ਐਤਕੀ ਫੇਰ ਪ੍ਰਧਾਨਗੀ ਦੀਆਂ ਵੋਟਾਂ ਵੇਲੇ ਬੀਬੀ ਜਗੀਰ ਕੌਰ ਤੇ ਨਾਲ ਸੁਖਦੇਵ ਸਿੰਘ ਢੀਂਡਸਾ ਅੰਦਰ ਖਾਤੇ ਇਹਨਾਂ ਦੇ ਪੱਖ 'ਚ ਹੀ ਭੁਗਤੇ ਨੇ, ਸੁਖਬੀਰ ਬਾਦਲ ਦੇ ਨਾਲ ਰਲ ਕੇ ਭੁਗਤੇ ਨੇ। ਤੇ ਇਹ ਸਾਰੇ ਆਪਸ ਵਿੱਚ ਅਜੇ ਵੀ ਰਲੇ ਹੋਏ ਨੇ। ਜਿਹੜੇ ਕੀ ਆ ਮੈਂਬਰ ਨੇ, ਉਹਨਾਂ ਮੈਂਬਰਾਂ ਨੇ ਵੀ ਬਹੁਤ ਕੁਝ ਦੋਸਤੋ ਆਉਣ ਵਾਲੇ ਟਾਈਮ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਕਿਸ ਤਰ੍ਹਾਂ ਦੇ ਮੈਂਬਰ ਬਣਾਏ ਹੋਏ ਨੇ ਐਸਜੀਪੀਸੀ ਦੇ। ਆਪਾਂ ਸਾਰੇ ਜਾਣਦੇ ਆ ਰਾਤੋਂ ਰਾਤ ਕੀ ਆ ਉਹਨਾਂ ਨੂੰ ਅੰਮ੍ਰਿਤ ਛਕਾ ਕੇ ਮੈਂਬਰੀ ਵਾਸਤੇ ਤਿਆਰ ਕੀਤਾ ਗਿਆ ਸੀ। ਤੇ ਦੋਸਤੋ ਜੇ ਇਸ ਗੱਲ ਦੇ ਵਿੱਚ ਤੁਸੀਂ ਕੀ ਆ ਸਹਿਮਤ ਹੈਗੇ ਹੋ ਕਿ ਸੁਖਬੀਰ ਬਾਦਲ ਨੂੰ ਮਾਫੀ ਨਹੀਂ ਦੇਣੀ ਚਾਹੀਦੀ, ਤੇ ਕੀ ਸੁਖਬੀਰ ਬਾਦਲ ਦੀ ਮਾਫੀ ਤੁਹਾਨੂੰ ਲੱਗਦੀ ਹੈ ਕਾਫੀ ਆ?
ਜੇ ਨਹੀਂ ਕਾਫੀ ਤਾਂ ਦੋਸਤੋ ਇਹਤੇ ਕਮੈਂਟ ਕਰਕੇ ਦੱਸਿਓ ਜਰੂਰ, ਫੇਰ ਪੋਸਟ ਸ਼ੇਅਰ ਕਰਿਓ ਜੇ ਉਹਨੂੰ ਮਾਫੀ ਦੇਣ ਦੇ ਹੱਕ 'ਚ ਨਹੀਂ ਹੈਗੇ, ਕਿਉਂਕਿ ਮੈਂ ਆਪਣੇ ਵੱਲੋਂ ਇੱਕੋ ਗੱਲ ਕਹਿਣਾ ਕਿ ਇਹ ਜਿਹੜਾ ਹੈਗਾ ਇਹ ਅਤੀ ਗੁਨਾਹ ਜਾਂ ਕੀ ਹੈ, ਇਕੱਲਾ ਪਾਪ ਨਹੀਂ ਜਾਂ ਅਤੀ ਪਾਪ ਨਹੀਂ ਹੈ, ਮਹਾਪਾਪ ਆ। ਤੇ ਮਹਾਪਾਪ ਸ਼ਿਵ ਜੀ ਨੇ ਵੀ ਮਾਫ ਨਹੀਂ ਕੀਤਾ ਸੀ ਤੇ ਇਹਨਾਂ ਦਾ ਮਾਫ ਕਰਨਾ ਨਹੀਂ ਬਣਦਾ। ਇਸੇ ਕਰਕੇ ਤੁਹਾਨੂੰ ਸਾਰੇ ਭਰਾਵਾਂ ਨੂੰ ਕਹਿਣਾ, ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਦੀ ਅੱਜ ਗੱਲ ਕਰਦੇ ਆ, ਇਹਨਾਂ ਦੀਆਂ ਸਰਕਾਰਾਂ ਸੀ, ਸੈਂਟਰ 'ਚ ਇਹਨਾਂ ਦੇ ਭਾਈਵਾਲ ਸੀ, ਉਦੋਂ ਨਹੀਂ ਇਹਨਾਂ ਨੇ ਯਾਦ ਕਰਾਏ, ਉਦੋਂ ਉਹਨਾਂ ਨੇ ਗੱਲ ਵੀ ਨਹੀਂ ਕੀਤੀ, ਸਗੋਂ ਲਿਖ ਕੇ ਦਿੰਦੇ ਰਹੇ ਵੀ ਇਹਨਾਂ ਦੇ ਆਉਣ ਨਾਲ ਲਾਅ ਐਂਡ ਆਰਡਰ ਨੂੰ ਖਤਰਾ। ਅੱਜ ਬੰਦੀ ਸਿੰਘ ਯਾਦ ਆ ਗਏ ਤੁਹਾਡੇ? ਇਸੇ ਕਰਕੇ ਸਾਰਿਆਂ ਨੂੰ ਕਹਿਣਾ ਚੁਕੰਨੇ ਰਹੋ ਤੇ ਖਾਸ ਤੌਰ ਤੇ ਅਕਾਲੀ ਦਲ ਵਾਲਿਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਤੋਂ ਖਹਿੜਾ ਛਡਾ ਲਓ, ਅਕਾਲੀ ਦਲ ਰਿਵਾਈਵ ਕਰ ਲਓ, ਫੇਰ ਪੰਜਾਬ ਬਚੂਗਾ। ਨਹੀਂ ਨਵਿਆਂ ਨੇ ਵੀ ਨਹੀਂ ਬਚਾਉਣਾ, ਕਿਉਂਕਿ ਇਹਨਾਂ ਨੇ ਵੀ ਰਾਹ ਉਹੀ ਫੜੇ ਹੋਏ ਨੇ ਜਿਹੜੇ ਪੁਰਾਣੇ ਚੱਲੀ ਜਾਂਦੇ ਸੀ। ਇਸੇ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਤੇ ਬਾਦਲ ਕੇ ਜਿਹੜੇ ਹੈਗੇ ਆ, ਇਹ ਇਕੱਲੇ ਇੱਕ ਫੈਸਲੇ ਕਰਕੇ ਨਹੀਂ, ਇਹ ਮਾਫੀ ਕਾਹਦੀ ਮੰਗਦਾ, ਸਾਡੇ ਰਾਜ ਦੇ ਵਿੱਚ ਕਹਿੰਦੇ ਬੇਅਦਬੀ ਹੋ ਗਈ, ਉਹ ਤੁਹਾਡੇ ਤੇ ਗੁੱਸਾ ਤਾਂ ਮੈਂ ਕਿ ਆਪਣੇ ਸਰਸਾ ਸਾਹਿਬ ਨੂੰ ਮਾਫੀ ਦੇਣ ਦਾ, ਜਿਹੜੀ ਬਿਨਾਂ ਮੰਗੇ ਤੋਂ ਤੁਸੀਂ ਇਸ਼ਤਿਹਾਰ ਲਾ ਲਾ ਕੇ ਮਾਫੀਆਂ ਦਿੱਤੀਆਂ ਨਾ ਐਸਜੀਪੀਸੀ ਵੱਲੋਂ, ਪੈਸੇ ਖਰਚ ਕਰਕੇ ਸਿੱਖਾਂ ਦੇ ਨੁਮਾਇੰਦਾ ਮਾਫੀ ਉਹਦੀ ਸੰਸਥਾ ਦੇ, ਤੇ ਪੈਸਾ ਖਰਚ ਕਰਕੇ ਤੁਸੀਂ ਸਾਧ ਦੇ ਪੱਖ 'ਚ ਭੁਗਤੇ ਉਹਦੇ, ਜਿਹਨੇ ਬੇਅਦਬੀ ਕੀ ਆ ਕਰਵਾਉਣ ਦੇ ਵਿੱਚ ਜਿਹਦੇ ਚੇਲਿਆਂ ਦਾ ਵੀ ਹੱਥ ਸੀ, ਜਿਹੜਾ ਆਪ ਵੀ ਵਿੱਚ ਕੀ ਆ ਸਾਡੇ ਗੁਰੂ ਦੀ ਬੇਅਦਬੀ ਕਰਨ 'ਚ ਸ਼ਾਮਲ ਸੀ, ਤੁਸੀਂ ਉਹਨਾਂ ਦੇ ਪੱਖ ਦੇ ਵਿੱਚ ਖੜੇ ਰਹੇ ਹੋ। ਗਲਤੀ ਤਾਂ ਉਹਦੀ ਮੰਨ, ਹੱਥ ਬੰਨ੍ਹ ਕੇ ਮੰਗ, ਹੋ ਸਕਦਾ ਲੋਕ ਤੈਨੂੰ ਕਿਤੇ ਨਾ ਕਿਤੇ ਭੁੱਲ ਭੁਲੇਖੇ 'ਚ ਇਸ ਮਹਾਪਾਪ 'ਚ ਵੀ ਮਾਫ ਕਰ ਦੇਣ, ਪਰ ਕੀ ਆ ਸਿੱਧੇ ਹੋ ਕੇ ਨਿੱਸਲ ਹੋ ਕੇ ਮਾਫੀ ਮੰਗੋ। ਇਹ ਜਿਹੜੀ ਬਣਾਉਟੀ ਮਾਫੀ ਮੰਗੀ ਗਈ ਆ ਨਾ, ਜਿਹਦੇ ਵਿੱਚ ਕਿਹਾ ਗਿਆ ਵੀ ਜੇ ਸਾਡੇ ਰਾਜ ਦੇ ਵਿੱਚ ਹੋਈ ਆ, ਜੇ ਕਿਉਂ ਹੋਈ ਆ, ਸਾਰਿਆਂ ਨੂੰ ਪਤਾ ਸਰਕਾਰ ਤੁਹਾਡੀ ਸੀ, ਸਾਰਿਆਂ ਨੂੰ ਪਤਾ ਕੀ ਆ ਪੁਲਿਸ ਅਣਪਛਾਤੀ ਤੁਸੀਂ ਬਣਾਈ ਆ, ਸਾਰਿਆਂ ਨੂੰ ਪਤਾ ਵੀ ਜੋਰਾ ਸਿੰਘ ਦੇ ਰਣਜੀਤ ਸਿੰਘ ਕਮਿਸ਼ਨ ਨੂੰ ਕਿੰਨਾ ਕੁ ਸਪੋਰਟ ਕੀਤਾ ਗਿਆ। ਇਸੇ ਕਰਕੇ ਸਾਰਿਆਂ ਨੂੰ ਬੇਨਤੀ ਕਰਦਾ, ਜੇ ਇਸ ਗੱਲ ਨਾਲ ਸਹਿਮਤ ਹੋ ਤਾਂ ਫਿਰ ਮਾਫੀ ਦਿਓ ਨਾ ਯਾਰ, ਕਮੈਂਟ ਕਰਿਓ, ਦੱਸਿਓ ਤੇ ਸ਼ੇਅਰ ਕਰਿਓ ਜੇ ਮਾਫੀ ਦੇਣ ਦੇ ਹੱਕ 'ਚ ਨਹੀਂ ਹੈਗੇ। ਜੇ ਮਾਫੀ ਦੇਣ ਦੇ ਹੱਕ ਦੇ ਵਿੱਚ ਹੈਗੇ, ਉਹਦੇ ਬਾਦਲਾਂ ਕੇ ਪਿਛਲੱਗ ਵੀ ਹੈਗੇ ਹੋ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।